ਕਾਂਗਰਸ ਦੇ ਸੀਨੀਅਰ ਆਗੂ ਨੇ ਸ਼ਮਸ਼ੇਰ ਸਿੰਘ ਦੁੱਲੋ ਦੀ, ਜੋ ਕਿ ਕਾਫੀ ਗੱਲਾਂ ਕਰ ਰਹੇ ਨੇ ਤੇ ਪ੍ਰਧਾਨਗੀ ਨੂੰ ਲੈ ਕੇ ਵੀ ਕਈ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ।
ਕਿ ਜਿਵੇਂ ਕਾਂਗਰਸ ਦਿੱਲੀ ਦੇ ਵਿੱਚ ਬਾਹਰ ਕਰ ਦਿੱਤੀ, ਪੰਜਾਬ ਦੇ ਵਿੱਚ ਵੀ ਇਹੀ ਹਾਲ ਨਾ ਇਹਨਾਂ ਦਾ ਹੋ ਜਾਵੇ। ਉਹ ਕਹਿੰਦੇ ਕਿ ਜੇ ਵਿਰੋਧੀ ਧਿਰ ਤੇ ਆਮ ਸਰਕਾਰੀ ਧਿਰ ਇਕੱਠੀ ਹੋਊਗੀ ਤੇ ਵਿਰੋਧ ਕੌਣ ਕਰੇਗਾ? ਅਕਾਲੀ ਦਲ, ਜਿਨ੍ਹਾਂ ਕੋਲ ਬੰਦੇ ਇੱਕ ਜਮਾ ਦੋ ਨੇ। ਕਿ ਸਿੱਧੂ ਦੀਆਂ ਰੈਲੀਆਂ ਵਿੱਚ ਲੋਕਾਂ ਦੀ ਭੀੜ ਤਾਂ ਹੁੰਦੀ ਹੈ, ਇਹਦੇ ਤੋਂ ਤੁਸੀਂ ਕਿਉਂ ਡਰਦੇ ਹੋ? ਕੀ ਨਵਜੋਤ ਸਿੰਘ ਸਿੱਧੂ ਵਿਰੋਧੀ ਗਤੀਵਿਧੀਆਂ ਕਰਦਾ?
ਇੰਡੀਆ ਗੱਠਜੋੜ ਨੂੰ ਲੈ ਕੇ ਢਿੱਲੋਂ ਸਾਹਿਬ ਚਰਚਾ ਛਿੜੀ ਹੋਈ ਹੈ ਤੇ ਦੂਜੇ ਪਾਸੇ ਮੱਲਿਕਾਰਜੁਨ ਖੜਗੇ, ਜੋ ਕਿ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ, ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਜੀ।
ਕਹਿੰਦੇ ਆ ਕਿ ਪਰ ਅਜੇ ਤੱਕ ਐਲਾਨ ਨਹੀਂ ਕੀਤਾ। ਕਹਿੰਦੇ ਨਤੀਸ਼ ਕੁਮਾਰ ਨੂੰ ਕਨਵੀਨਰ ਬਣਾਉਣ ਦੀ ਤਜਵੀਜ਼ ਰੱਖੀ ਗਈ ਸੀ। ਤ੍ਰਿਣਮੂਲ ਕਾਂਗਰਸ ਮੁਖੀ ਜਿਹੜੇ ਬੀਬੀ ਮਮਤਾ ਬੈਨਰਜੀ ਨੇ, ਸ਼ਿਵ ਸੈਨਾ ਯੂਬੀਟੀ, ਊਧਵ ਠਾਕਰੇ ਸਮਾਜਵਾਦੀ ਪਾਰਟੀ, ਅਖਿਲੇਸ਼ ਯਾਦਵ ਵਾਲੀ, ਇਹ ਸ਼ਾਮਲ ਨਹੀਂ ਹੋਏ। ਤੇ ਮਮਤਾ ਬੈਨਰਜੀ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਅਸੀਂ ਇਕੱਲੇ ਹੀ ਲੜਾਂਗੇ, ਜਿਵੇਂ ਪੰਜਾਬ ਦੀ ਕਾਂਗਰਸ ਕਹਿ ਰਹੀ ਹੈ।
ਜੀ। ਕਰਦੇ ਚੰਡੀਗੜ੍ਹ ਨਗਰ ਨਿਗਮ ਚੋਣਾਂ ਨੂੰ ਲੈ ਕੇ ਢਿੱਲੋਂ ਸਾਹਿਬ ਆਈ ਵਾਰੀ ਹੰਗਾਮਾ ਦੇਖਣ ਨੂੰ ਮਿਲਦਾ ਤੇ ਹੁਣ ਵੀ ਇੱਕ ਨਵਾਂ ਇੱਕ ਡਰਾਮਾ ਰਚਿਆ ਜਾ ਰਿਹਾ, ਜੋ ਭਾਜਪਾ ਦੇ ਕੌਂਸਲਰ ਸੀ ਉਹ ਲਾਪਤਾ ਹੋ ਜਾਂਦੇ ਨੇ, ਫਿਰ ਉਹਨਾਂ ਵੱਲੋਂ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਜਾਂਦੀ ਹੈ ਜੀ।
2 ਦਿਨਾਂ ਤੋਂ ਲਾਪਤਾ ਸੀ ਭਾਜਪਾ ਦਾ ਕਾਉਂਸਲਰ ਗੁਰਚਰਨ ਸਿੰਘ ਕਾਲਾ,
ਜੀ।
ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਕਿਰਨ ਖੇਰ ਦੀ ਮੌਜੂਦਗੀ ਵਿੱਚ ਭਾਜਪਾ ਵਿੱਚ ਸ਼ਾਮਲ ਹੋਏ।
ਜੀ।
ਆਪ ਨੇ ਭਾਰਤ ਗੱਠਜੋੜ ਨੂੰ ਰੱਦ ਕਰ ਦਿੱਤਾ, ਕਾਂਗਰਸ ਅਤੇ ਆਪ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਨਵਜੋਤ ਸਿੰਘ ਸਿੱਧੂ ਲਗਾਤਾਰ ਬਿਨਾਂ ਕੁਝ ਕਹੇ ਕਾਫੀ ਨਿਸ਼ਾਨੇ ਸਾਧਦੇ ਨੇ ਆਪਣਿਆਂ ਦੇ ਉੱਤੇ ਹੀ। ਅੱਜ ਉਹਨਾਂ ਵੱਲੋਂ ਟਵਿੱਟਰ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਕਾਂਗਰਸ ਦੇ ਸੀਨੀਅਰ ਆਗੂ ਨੇ ਸ਼ਮਸ਼ੇਰ ਸਿੰਘ ਦੁੱਲੋ ਦੀ, ਜੋ ਕਿ ਕਾਫੀ ਗੱਲਾਂ ਕਰ ਰਹੇ ਨੇ ਤੇ ਪ੍ਰਧਾਨਗੀ ਨੂੰ ਲੈ ਕੇ ਵੀ ਕਈ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਸ਼ਮਸ਼ੇਰ ਸਿੰਘ ਦੂਲੋਂ ਇਹ ਜਿਹੇ ਆਗੂ ਨੇ ਕਿ ਉਹ ਵੀ ਇੱਥੇ ਪਹਿਲਾਂ ਪ੍ਰਧਾਨ ਰਹੇ, ਸਾਹਿਬ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਤੇ ਬਾਅਦ ਦੇ ਵਿੱਚ ਉਹ ਵੀ ਇੱਕ ਖਾਲੀ ਹੋਏ ਕਾਰਤੂਸ ਵਾਂਗ ਰਹਿ ਗਏ। ਉਹਨਾਂ ਦੀ ਧਰਮ ਪਤਨੀ ਅਲੱਗ ਤੌਰ ਤੇ ਚੋਣ ਲੜੀ।
ਜੀ।
ਪੁਰਾਣੇ ਨੇ, ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਉਹਨਾਂ ਨੇ ਜਿਹੜਾ ਕਾਂਗਰਸ ਦੇ ਵਿੱਚ ਆਪਸੀ ਕਲੇਸ਼ ਚੱਲ ਰਿਹਾ ਹੈ, ਇਹਨੂੰ ਲੈ ਕੇ ਸ਼ਮਸ਼ੇਰ ਸਿੰਘ ਦੂਲੋ ਨੇ ਕੁਝ ਗੱਲਾਂ ਬਾਤਾਂ ਕੀਤੀਆਂ ਨੇ। ਇੱਕ ਤਾਂ ਜਿਹੜਾ ਬਹੁ ਗਿਣਤੀ ਕਾਂਗਰਸ ਕਹਿ ਰਹੀ ਹੈ ਕਿ ਜੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੋ ਗਿਆ ਤਾਂ ਇਹ ਮੰਨ ਕੇ ਚੱਲੋ ਕਿ ਜਿਵੇਂ ਕਾਂਗਰਸ ਦਿੱਲੀ ਦੇ ਵਿੱਚ ਬਾਹਰ ਕਰ ਦਿੱਤੀ, ਪੰਜਾਬ ਦੇ ਵਿੱਚ ਵੀ ਇਹੀ ਹਾਲ ਨਾ ਇਹਨਾਂ ਦਾ ਹੋ ਜਾਵੇ। ਉਹ ਕਹਿੰਦੇ ਕਾਂਗਰਸ ਨੂੰ ਕਿਸੇ ਦੇ ਸਹਾਰੇ ਵਿਸਾਖੀਆਂ ਤੇ ਚੱਲਣ ਦੀ ਲੋੜ ਨਹੀਂ, ਸਾਨੂੰ ਤਾਂ ਖੁਦ ਜੇ ਆਮ ਆਦਮੀ ਪਾਰਟੀ ਸਰਕਾਰ ਬਣਾਉਂਦੇ ਹੀ ਕਾਂਗਰਸੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਕਈ ਮੰਤਰੀ ਜੇਲ੍ਹ ਭੇਜ ਦਿੱਤੇ ਗਏ, ਧੱਕਾ ਕੀਤਾ ਗਿਆ ਤੇ ਕਈਆਂ ਤੇ ਹੋਰ ਤਿਆਰੀ ਕੀਤੀ ਜਾ ਰਹੀ ਹੈ। ਉਹ ਕਹਿੰਦੇ ਕਿ ਵੱਡੇ ਘਪਲੇ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਹੋਏ, ਅਜਿਹੇ ਹਾਲਾਤ 'ਚ ਜਿਹੜੇ ਪਾਰਟੀ ਆਗੂਆਂ ਦੇ ਖਦਸ਼ੇ ਨੇ ਉਹ ਤਾਂ ਫਿਰ ਰਹਿਣਗੇ। ਉਹ ਕਹਿੰਦੇ ਕਿ ਜੇ ਵਿਰੋਧੀ ਧਿਰ ਤੇ ਆਮ ਸਰਕਾਰੀ ਧਿਰ ਇਕੱਠੀ ਹੋ ਗਈ ਤੇ ਵਿਰੋਧ ਕੌਣ ਕਰੇਗਾ? ਅਕਾਲੀ ਦਲ, ਜਿਨ੍ਹਾਂ ਕੋਲ ਬੰਦੇ ਇੱਕ ਜਮਾ ਦੋ ਨੇ, ਜਾਂ ਭਾਰਤੀ ਜਨਤਾ ਪਾਰਟੀ ਤੇ ਜਾਂ ਕੋਈ ਹੋਰ। ਦੁੱਲੋ ਸਾਹਿਬ ਕਹਿੰਦੇ ਆ ਕਿ ਹੁਣ ਕਾਂਗਰਸ ਦਾ ਸੱਭਿਆਚਾਰ ਬਦਲ ਗਿਆ। ਉਹ ਇੰਦਰਾ ਗਾਂਧੀ ਸਮੇਂ 1978 ਚ ਕਾਂਗਰਸ ਵਿੱਚ ਸ਼ਾਮਲ ਹੋਏ ਸਨ। ਅੱਤਵਾਦ ਵੇਲੇ ਵੀ ਪਾਰਟੀ ਦਾ ਝੰਡਾ ਬੁਲੰਦ ਕਰਕੇ ਰੱਖਿਆ। ਉਹਨਾਂ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ ਦੇ ਨਾਲ-ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਵੀ ਨਿਸ਼ਾਨਾ ਸਾਧਿਆ। ਉਹ ਕਹਿੰਦੇ ਕੈਪਟਨ ਚੰਨੀ ਅਕਾਲੀ ਦਲ ਤੋਂ ਆਏ ਸੀ, ਉਹਦਾ ਕੋਈ ਨਾ ਕੋਈ ਪੱਕਾ ਟਿਕਾਣਾ ਹੈ ਤੇ ਹੁਣ ਕੈਪਟਨ ਸਾਹਿਬ ਸਿੱਧੇ ਦੇ ਸਿੱਧੇ ਜਾ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ।
ਉਹ ਕਹਿੰਦੇ ਜਦੋਂ ਖੰਨੇ ਆਉਂਦੇ ਅੱਜ ਕੱਲ੍ਹ ਇਹ ਲੋਕ, ਖਾਸ ਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਿਹਾ ਕਹਿੰਦੇ ਇਹਨਾਂ ਨੂੰ ਇਹ ਵੀ ਨਹੀਂ ਸਰਦਾ ਕਿ ਇੱਕ ਫੋਨ ਦੂਲੋ ਨੂੰ ਕਰ ਲਈਏ ਜਾਂ ਸੱਦਣ ਵਾਲੇ ਹੀ ਦੱਸ ਦੇਵੇ ਕਿ ਭਾਈ ਪ੍ਰਧਾਨ ਸਾਹਿਬ ਨੇ ਆਉਣਾ ਹੈ, ਤੁਸੀਂ ਵੀ ਪੁਰਾਣੇ ਪ੍ਰਧਾਨ ਰਹੇ ਹੋ, ਆ ਜਾ ਜੀ।
ਜੀ,
ਉਹਨਾਂ ਨੇ ਕਹਿੰਦੇ ਕਿ ਸਿੱਧੂ ਦੀਆਂ ਰੈਲੀਆਂ ਵਿੱਚ ਲੋਕਾਂ ਦੀ ਭੀੜ ਤਾਂ ਹੁੰਦੀ ਹੈ, ਇਹਦੇ ਤੋਂ ਤੁਸੀਂ ਕਿਉਂ ਡਰਦੇ ਹੋ? ਕੀ ਨਵਜੋਤ ਸਿੰਘ ਸਿੱਧੂ ਵਿਰੋਧੀ ਗਤੀਵਿਧੀਆਂ ਕਰਦਾ? ਤੁਸੀਂ ਆਪ ਦੱਸੋ। ਨਾਰਾ ਤਾਂ ਉਹਨੇ ਇਹੀ ਲਿਖਿਆ ਕਿ ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਗੱਲ ਤਾਂ ਇਸੇ ਦੀ ਕਰਦਾ ਉਹ।
ਜੀ।
ਉਹ ਕਹਿੰਦੇ ਕਿ ਗੱਲ ਤਾਂ ਪਾਰਟੀ ਦੇ ਵਰਕਰਾਂ ਨੂੰ ਇਕੱਠੇ ਕਰਕੇ ਕੰਮ ਕਰ ਰਿਹਾ। ਦੂਲੋ ਸਾਹਿਬ ਨੂੰ ਪੁੱਛੋ, ਜੇ ਤੁਸੀਂ ਪ੍ਰਧਾਨ ਹੁੰਦੇ ਇਹ ਕੁਝ ਬਰਦਾਸ਼ਤ ਕਰਦੇ? ਸੋਚਣ ਵਾਲੀ ਗੱਲ ਹੈ। ਸੋ ਉਹਨਾਂ ਨੇ ਕਾਫੀ ਨਸੀਹਤਾਂ ਦਿੱਤੀਆਂ ਨੇ, ਥੋੜਾ ਜਿਹਾ ਪੱਖ ਉਹ ਸਿੱਧੂ ਸਾਹਿਬ ਦਾ ਪੂਰਿਆ। ਪਰ ਮੈਂ ਇਹਨਾਂ ਸਾਰੇ ਪ੍ਰਧਾਨਾਂ ਨੂੰ ਕਹਿੰਦਾ, ਜਿਵੇਂ ਉਹਨੇ ਕਹਿਤਾ ਕਿ 21 ਦੀ ਰੈਲੀ ਮੇਰੀ ਇੱਕ ਮੋਗੇ ਤੇ ਇੱਕ ਕਰਤਾਰਪੁਰ ਹੈ, ਇਹ ਪਹਿਲਾਂ ਰੱਖੀਆਂ ਵੀਆਂ ਨੇ, ਉਸ ਤੋਂ ਬਾਅਦ ਮੈਂ ਤੁਹਾਨੂੰ ਪੁੱਛ ਕੇ ਕਰਿਆ ਕਰਾਂਗਾ।
ਜੀ।
ਜਿਵੇਂ ਜਿਹੜੀ ਰੈਲੀ ਹੁਸ਼ਿਆਰਪੁਰ 'ਚ ਰੱਖੀ ਸੀ, ਉਹਦੇ ਬਾਰੇ ਦਵਿੰਦਰ ਯਾਦਵ ਸਾਹਿਬ ਨੇ ਸਾਫ਼ ਹੀ ਕਹਿਤਾ ਕਿ ਹਾਂ ਮੈਨੂੰ ਪੁੱਛਿਆ ਸੀ। ਉਹ ਕਹਿੰਦੇ ਜੀ ਤੁਸੀਂ ਅੱਜ ਆਏ ਹੋ, ਮੈਂ ਪਹਿਲਾਂ ਦੀ ਰੱਖੀਆਂ ਵੀਆਂ ਨੇ। ਸੋ ਹੁਣ 21 ਤਰੀਕ ਨੂੰ ਮੋਗੇ ਜ਼ਿਲ੍ਹੇ ਦੀ ਰੈਲੀ ਉਹਨਾਂ ਨੇ ਰੱਖੀ ਹੋਈ ਹੈ। ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਨੇ ਕਿ ਭਾਈ ਸਾਹਿਬ ਡਿਸਪਲਿਨ 'ਚ ਰਹੋ। ਸਿੱਧੂ ਕਹਿੰਦਾ ਡਿਸਪਲਿਨ ਇਕੱਲਾ ਮੇਰੇ ਵਾਸਤੇ ਨਹੀਂ, ਸਾਰਿਆਂ ਨੂੰ ਲਾਗੂ ਕਰੋ। ਸੋ ਦੇਖਦੇ ਹਾਂ ਇਹ ਕਲੇਸ਼ ਇਹਨਾਂ ਦਾ ਕਿੱਥੋਂ ਤੱਕ ਅੱਗੇ ਅੱਪੜਦਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਇੰਡੀਆ ਗੱਠਜੋੜ ਨੂੰ ਲੈ ਕੇ। ਟਿੱਲ ਸਾਹਿਬ, ਚਰਚਾ ਛਿੜੀ ਹੋਈ ਹੈ ਤੇ ਦੂਜੇ ਪਾਸੇ ਮੱਲਿਕਾਰਜੁਨ ਖੜਗੇ ਜੋ ਕਿ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ, ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਹੈ।
ਦੇਖੋ, ਵਿਰੋਧੀ ਧਿਰ ਦੀ ਵਰਚੁਅਲ ਮੀਟਿੰਗ ਵਿੱਚ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਪ੍ਰਧਾਨ ਕਹਿ ਲਓ, ਵਿਰੋਧੀ ਧਿਰਾਂ ਦਾ ਕਨਵੀਨਰ ਕਹਿ ਲਓ, ਉਹ ਚੁਣਿਆ ਗਿਆ। ਕਹਿੰਦੇ ਆ ਕਿ ਪਰ ਅਜੇ ਤੱਕ ਐਲਾਨ ਨਹੀਂ ਕੀਤਾ। ਕਹਿੰਦੇ ਨਤੀਸ਼ ਕੁਮਾਰ ਨੂੰ ਕਨਵੀਨਰ ਬਣਾਉਣ ਦੀ ਤਜਵੀਜ਼ ਰੱਖੀ ਗਈ ਸੀ, ਉਹਨਾਂ ਨੇ ਖੁਦ ਹੀ ਇਨਕਾਰ ਕਰਤਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਨਹੀਂ ਚਾਹੁੰਦੇ ਕਿ ਨਤੀਸ਼ ਕੁਮਾਰ ਨੂੰ ਕਨਵੀਨਰ ਬਣਾਇਆ ਜਾਵੇ।
ਜੀ।
ਉਹਨਾਂ ਦੇ ਇਹ ਪੁਸ਼ਟੀ ਬਿਹਾਰ ਦੇ ਇੱਕ ਮੰਤਰੀ ਨੇ ਸੰਜੇ ਝਾ, ਉਹਨਾਂ ਨੇ ਕੀਤੀ ਹੈ। ਉਹ ਕਹਿੰਦੇ ਕਿ ਸੰਚਾਰ ਦੀ ਕੋਈ ਕਮੀ ਨਾ ਰਹੇ, ਕਾਫੀ ਚਰਚਾ ਕੀਤੀ ਗਈ। 28 ਪਾਰਟੀਆਂ ਦਾ ਇਹ ਗੱਠਜੋੜ ਹੈ, ਪਰ ਵਰਚੁਅਲ ਮੀਟਿੰਗ ਦੇ ਵਿੱਚ ਭਾਗ ਲਿਆ 9 ਪਾਰਟੀਆਂ ਨੇ। ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਤੇਜਸਵੀ ਯਾਦਵ, ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਨੈਸ਼ਨਲ ਕਾਨਫਰੰਸ ਦੇ ਮੁਖੀ ਜੰਮੂ ਕਸ਼ਮੀਰ ਤੋਂ ਉਮਰ ਅਬਦੁੱਲਾ, ਸੀਪੀਐਮ ਤੋਂ ਸੀਤਾਰਾਮ ਜੇਚਰੀ, ਇਸੇ ਤਰ੍ਹਾਂ ਸੀਪੀਆਈ ਤੋਂ ਡੀ ਰਾਜਾ, ਐਨਸੀਪੀ ਤੋਂ ਸ਼ਰਦ ਪਵਾਰ, ਤਾਮਿਲਨਾਡੂ ਦੇ ਮੁੱਖ ਮੰਤਰੀ ਐਮ.ਕੇ. ਸਟਾਲਨ, ਤ੍ਰਿਣਮੂਲ ਕਾਂਗਰਸ ਮੁਖੀ ਜਿਹੜੇ ਬੀਬੀ ਮਮਤਾ ਬੈਨਰਜੀ ਨੇ, ਸ਼ਿਵ ਸੈਨਾ ਯੂਬੀਟੀ, ਊਧਵ ਠਾਕਰੇ ਸਮਾਜਵਾਦੀ ਪਾਰਟੀ, ਅਖਿਲੇਸ਼ ਯਾਦਵ ਵਾਲੀ, ਇਹ ਸ਼ਾਮਲ ਨਹੀਂ ਹੋਏ। ਤੇ ਮਮਤਾ ਬੈਨਰਜੀ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਅਸੀਂ ਇਕੱਲੇ ਹੀ ਲੜਾਂਗੇ, ਜਿਵੇਂ ਪੰਜਾਬ ਦੀ ਕਾਂਗਰਸ ਕਹਿ ਰਹੀ ਹੈ।
ਜੀ।
ਉਹ ਕਹਿੰਦੇ ਵੀ ਜੇ ਕਾਂਗਰਸ ਚਾਹੁੰਦੀ ਹੈ ਸਾਡੇ ਨਾਲ ਉੱਥੇ ਰਲ ਕੇ ਲੜਨਾ, ਤਾਂ ਅਸੀਂ 2 ਸੀਟਾਂ ਇਹਨਾਂ ਨੂੰ ਛੱਡ ਸਕਦੇ ਹਾਂ 40 ਚੋਂ, ਵੱਧ ਤੋਂ ਵੱਧ 3, ਬਾਕੀ ਅਸੀਂ ਇਕੱਲੇ ਲੜਾਂਗੇ। ਤੇ ਸਾਨੂੰ ਪਤਾ ਹੈ ਪੱਛਮੀ ਬੰਗਾਲ ਦੇ ਵਿੱਚ ਕਾਂਗਰਸ ਦੇ ਪੱਲੇ ਕੁਝ ਬਹੁਤਾ ਹੈ ਨਹੀਂ। ਉਹਦਾ ਕਾਰਨ ਹੈ ਜਦੋਂ ਇਹ ਵਿਧਾਨ ਸਭਾ ਚੋਣਾਂ ਹੋਈਆਂ ਸੀ ਪਿਛਲੇ ਸਾਲ, ਤਾਂ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਇਹ ਕਹਿੰਦੇ ਸੀ ਕਿ ਦੀਦੀ ਓ ਦੀਦੀ, ਉਹਨਾਂ ਦਾ ਇਹ ਕਹਿਣਾ ਉੱਥੇ ਫਿੱਟ ਨਹੀਂ ਆਇਆ। ਔਰ ਉਹ ਕਹਿੰਦੇ ਸੀ ਕਿ ਦੀਦੀ ਦਾ ਇੱਕ ਦੂਜਾ ਡਿਜਿਟ ਵੀ ਨਹੀਂ ਆਏਗਾ, ਉਹ ਤੀਜੇ ਡਿਜਿਟ 'ਚ ਨਹੀਂ ਜਾ ਸਕੇ, ਤੀਜੇ ਅੰਕੜੇ 'ਚ, 2 ਅੰਕੜਿਆਂ ਤੱਕ ਹੀ ਸੀਮਤ ਹੋ ਕੇ ਰਹਿ ਗਈ।
ਜੀ
ਸੋ ਜਿਹੜੇ ਮਮਤਾ ਬੈਨਰਜੀ ਹੈ ਉਹ ਕਹਿੰਦੇ ਵੀ 2 ਜਾਂ 3। ਕਈ ਹੋਰਨਾਂ ਰਾਜਾਂ ਦੇ ਵਿੱਚ ਵੀ ਇਹਨਾਂ ਦਾ ਆਪਸ ਵਿੱਚ ਦੀ ਮਤਭੇਦ ਹੈ, ਪਰ ਇਹਦੇ ਬਾਵਜੂਦ ਇੰਡੀਆ ਗੱਠਜੋੜ ਚਾਹੁੰਦਾ ਹੈ ਕਿ ਕਾਂਗਰਸ 250 ਤੋਂ ਵੱਧ ਸੀਟਾਂ ਤੇ ਇਕੱਲੀ ਲੜੇ, ਕਿਉਂਕਿ ਇਸ ਵੇਲੇ ਵੀ ਕਾਂਗਰਸ ਇੱਕ ਵੱਡੀ ਪਾਰਟੀ ਵਜੋਂ ਦੇਖੀ ਜਾ ਸਕਦੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਚੰਡੀਗੜ੍ਹ ਨਗਰ ਨਿਗਮ ਚੋਣਾਂ ਨੂੰ ਲੈ ਕੇ। ਢਿੱਲੋਂ ਸਾਹਿਬ, ਆਈ ਵਾਰੀ ਹੰਗਾਮਾ ਦੇਖਣ ਨੂੰ ਮਿਲਦਾ ਤੇ ਹੁਣ ਵੀ ਇੱਕ ਨਵਾਂ ਇੱਕ ਡਰਾਮਾ ਰਚਿਆ ਜਾ ਰਿਹਾ, ਜੋ ਭਾਜਪਾ ਦੇ ਕੌਂਸਲ ਸੀ ਉਹ ਲਾਪਤਾ ਹੋ ਜਾਂਦੇ ਨੇ, ਫਿਰ ਉਹਨਾਂ ਵੱਲੋਂ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਜਾਂਦੀ ਹੈ ਜੀ।
ਦੇਖੋ, ਇਹ 2 ਦਿਨਾਂ ਤੋਂ ਲਾਪਤਾ ਸੀ ਭਾਜਪਾ ਦਾ ਕਾਉਂਸਲਰ ਗੁਰਚਰਨ ਸਿੰਘ ਕਾਲਾ,
ਜੀ।
ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਇੱਕ ਵੱਡੀ ਉਲਟ ਕੰਮ ਫੇਰ ਹੋ ਗਿਆ। ਭਾਜਪਾ ਨੇ ਆਮ ਆਦਮੀ ਪਾਰਟੀ ਦੇ ਕੌਂਸਲਰ ਲਖਵੀਰ ਸਿੰਘ ਬਿੱਲੂ ਨੂੰ ਹਰਾਇਆ ਸੀ 3 ਦਿਨ ਪਹਿਲਾਂ। ਉਹ ਸੰਸਦ ਮੈਂਬਰ ਕਿਰਨ ਖੇਰ ਦੀ ਮੌਜੂਦਗੀ ਵਿੱਚ ਭਾਜਪਾ ਵਿੱਚ ਸ਼ਾਮਲ ਹੋਏ।
ਜੀ।
ਆਪ ਨੇ ਭਾਰਤ ਗੱਠਜੋੜ ਨੂੰ ਰੱਦ ਕਰ ਦਿੱਤਾ, ਕਾਂਗਰਸ ਅਤੇ ਆਪ ਨੇ। ਦੋਵੇਂ ਪਾਰਟੀਆਂ ਨੇ ਮੇਅਰ ਦੇ ਅਹੁਦੇ ਲਈ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਨੇ। ਭਾਜਪਾ ਮੁੜ ਮੇਅਰ ਦੇ ਅਹੁਦੇ ਲਈ ਚੋਣ ਜਿੱਤ ਸਕਦੀ ਹੈ ਕਿਉਂਕਿ ਮੇਅਰ ਦੀ ਸੀਟ ਰਾਖਵੀਂ ਹੈ। 35 ਕੌਂਸਲਰ ਨੇ ਉੱਥੇ ਕੁੱਲ, ਉਹਦੇ ਵਿੱਚੋਂ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਕੋਲੇ 13 ਤੇ ਲਖਵੀਰ ਬਿੱਲੂ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਗਿਣਤੀ 12 ਰਹਿ ਗਈ। 7 ਕਾਂਗਰਸ ਦੇ ਆ, 1 ਅਕਾਲੀ ਦਲ ਦਾ। ਪਤਾ ਲੱਗਿਆ ਕਿ ਮੇਅਰ ਦੇ ਨਾਲ ਹੀ Jasvir Singh Bunty, senior deputy mayor ਲਈ ਗੁਰਪ੍ਰੀਤ ਗੈਬੀ, ਡਿਪਟੀ ਮੇਅਰ ਲਈ ਨਿਰਮਲਾ ਦੇਵੀ ਨੂੰ ਉਮੀਦਵਾਰ ਬਣਾਇਆ ਹੈ ਇਹਨਾਂ ਨੇ। ਤੇ ਆਮ ਆਦਮੀ ਪਾਰਟੀ ਵੱਲੋਂ ਮੇਅਰ ਲਈ Kuldeep Kumar, senior deputy mayor ਲਈ ਨੇਹਾ ਕੁਮਾਰੀ, ਡਿਪਟੀ ਮੇਅਰ ਲਈ ਪੂਨਮ ਨੂੰ ਉਮੀਦਵਾਰ ਬਣਾਇਆ, ਜੋ ਨਗਰ ਨਿਗਮ ਦੇ ਵਿੱਚ ਆਪਣੇ ਆਪਣੇ ਦਾਖਲ ਆਪਣੇ ਆਪਣੇ ਦਾਅਵੇ ਕਰ ਰਹੇ ਨੇ। ਗਿਣਤੀ ਇਹਨਾਂ ਦੀ 12-12 ਸੀ, 7 ਕਾਂਗਰਸ ਕੋਲ ਨੇ ਤੇ 1 ਅਕਾਲੀ ਦਲ ਕੋਲੇ ਹੈ। ਅਕਾਲੀ ਦਲ ਵਾਲਾ ਵੀ ਸੰਤੁਲਨ ਤਾਂ ਵਿਗਾੜ ਸਕਦਾ
ਜੀ,
ਪਰ ਜੇ ਕਿਸੇ ਧਿਰ ਦੇ ਨਾਲ ਕਾਂਗਰਸ ਦੇ ਸੱਤੇ ਜੁੜ ਗਏ, ਜਿਵੇਂ ਕਾਂਗਰਸ ਦੇ ਆਮ ਆਦਮੀ ਦਾ ਗੱਠਜੋੜ ਹੋਣ ਨੂੰ ਫਿਰਦਾ ਹੈ, ਤੇ ਫਿਰ ਤਾਂ 18-19 ਬਣ ਜਾਣਗੇ 35 ਦੇ ਵਿੱਚੋਂ, ਫਿਰ ਹੋਰ ਦੀ ਲੋੜ ਹੀ ਨਹੀਂ, ਇਹਨਾਂ ਕੋਲੇ ਬਹੁਮਤ ਹੋ ਜਾਵੇਗਾ। ਹੁਣ ਦੇਖਦੇ ਹਾਂ ਅੱਗੇ ਇਸ ਮਾਮਲੇ ਦੇ ਵਿੱਚ ਹੁੰਦਾ ਕੀ ਹੈ।
ਜੀ। ਤੇ ਸਭ ਆਪਾਂ ਨੂੰ ਪਤਾ ਹੀ ਹੈ ਬਸਪਾ ਦਾ ਅਕਾਲੀ ਦਲ ਨਾਲ ਗੱਠਜੋੜ ਹੈ ਤੇ ਬਸਪਾ ਦੇ ਪ੍ਰਧਾਨ ਨੇ ਸੁਰਜੀਤ ਸਿੰਘ ਗੜੀ ਨੇ ਇੱਕ ਬਿਆਨ ਦਿੱਤਾ ਤੇ ਉਹਨਾਂ ਨੇ ਕਾਫੀ ਚਰਚਾ ਛੇੜ ਦਿੱਤੀ ਹੈ ਜੀ।
ਜਸਵੀਰ ਸਿੰਘ ਗੜੀ ਉਹਨਾਂ ਦੇ ਪ੍ਰਧਾਨ ਨੇ। ਪਿਛਲੇ ਦਿਨਾਂ ਦੇ ਵਿੱਚ ਉਹ ਖਾਸੇ ਆਊਟਲੇ ਜੇ ਫਿਰਦੇ ਸੀ, ਜਦੋਂ ਉਹਨਾਂ ਨੇ ਬਿਆਨ ਦਿੱਤਾ ਕਿ ਹੁਸ਼ਿਆਰਪੁਰ ਤੇ ਜਲੰਧਰ ਅਸੀਂ ਆਪ ਲੜਾਂਗੇ। ਕਣਸੋਹਾਂ ਅੰਦਰੋਂ ਨਿਕਲਣ ਲੱਗ ਗਈਆਂ, ਅਕਾਲੀ ਦਲ ਦਾ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਹੋਵੇਗਾ
ਜੀ।
ਯਾਦ ਕਰੋ, ਮੈਂ ਅੱਜ ਤੋਂ 7-8 ਮਹੀਨੇ ਪਹਿਲਾਂ ਗੱਲ ਕਹੀ ਸੀ ਕਿ ਕਿਤੇ ਫੇਰ ਉਹ ਮਾਨਸਾ ਵੱਲ ਦਾ ਇੱਕ ਕਲਾਕਾਰ ਆ ਲਾਭ ਸਿੰਘ ਹੀਰਾ, ਉਹਦਾ ਇੱਕ ਗੀਤ ਹੈ, ਖੜੀ ਸਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ
ਜੀ।
ਉਹਦੇ ਗੀਤ ਵਾਂਗ 1996 ਦੇ ਵਿੱਚ ਬਹੁਜਨ ਸਮਾਜ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇਕੱਠਿਆਂ ਚੋਣ ਲੜੀ, ਬਹੁਜਨ ਸਮਾਜ ਪਾਰਟੀ ਤੇ ਸੌਰੀ ਅਕਾਲੀ ਦਲ ਨੇ, ਭਾਰਤੀ ਜਨਤਾ ਪਾਰਟੀ ਨੇ।
ਜੀ।
ਉਹਨਾਂ ਨੇ 3 ਸੀਟਾਂ ਜਿੱਤੀਆਂ, ਬਹੁਜਨ ਸਮਾਜ ਪਾਰਟੀ ਨੇ ਮਿਲੀਆਂ ਵੀ 3 ਸੀ। ਅਕਾਲੀ ਦਲ ਕੋਲੇ 10 ਸੀ, ਇਹਨਾਂ ਨੇ 8 ਜਿੱਤੀਆਂ। ਇਹ ਦੋਨਾਂ ਦਾ ਗੱਠਜੋੜ 11 ਸੀਟਾਂ ਪੰਜਾਬ 'ਚ ਜਿੱਤ ਗਿਆ। ਸਿੱਟਾ ਕੀ ਹੋਇਆ? ਇੱਕ ਸਥਿਤੀ ਬਣ ਗਈ ਕਿ ਤੀਜੇ ਫਰੰਟ ਦੇ ਵੱਲੋਂ ਮੁੱਖ ਮੰਤਰੀ ਦਾ, ਪ੍ਰਧਾਨ ਮੰਤਰੀ ਦਾ ਚਿਹਰਾ ਕੌਣ ਹੋਵੇ। ਸੀਪੀਐਮ ਆਗੂ ਹਰਕ੍ਰਿਸ਼ਨ ਸਿੰਘ ਸੁਰਜੀਤ, ਜਿਹੜੇ ਕਿੰਗ ਮੇਕਰ ਦੀ ਭੂਮਿਕਾ ਅਦਾ ਕਰਦੇ ਸੀ, ਉਹਨਾਂ ਨੇ ਇਸ ਤਰ੍ਹਾਂ ਦੀ ਭੂਮਿਕਾ ਤਿਆਰ ਕਰਤੀ ਕਿ ਇਹ ਸੀਟ ਜਿਹੜੀ ਐਂ ਕਰੋ, ਸਾਰਿਆਂ ਤੋਂ ਵੱਧ ਪੜ੍ਹੇ ਲਿਖੇ ਬਰਨਾਲਾ ਸਾਹਿਬ ਨੇ, ਸਰਦਾਰ ਸੁਰਜੀਤ ਸਿੰਘ ਬਰਨਾਲਾ, ਇਹਨਾਂ ਨੂੰ ਬਣਾਓ। ਤੇ ਪੰਥਕ ਵਾਲਿਆਂ ਦੇ ਫਿਰ ਸੱਤੀ ਕੱਪੜੀ ਅੱਗ ਲੱਗ ਗਈ ਵੀ ਆਹ ਕੀ ਹੋ ਗਿਆ। ਉਹਨਾਂ ਨੇ 96 ਦੀ ਗੱਲ ਹੈ ਇਹ, ਜਥੇਦਾਰ ਗੁਰਚਰਨ ਸਿੰਘ ਟੌਹੜਾ ਸਮੇਤ ਬਹੁਤ ਸਾਰੇ ਆਗੂ ਪੰਜਾਬ ਭਵਨ 'ਚ ਬੈਠੇ ਨੇ। ਉਹ ਦਿੱਲੀ ਦੇ ਇੱਕ ਆਗੂ ਨਾਲ ਗਏ, ਵਾਜਪਾਈ ਸਾਹਿਬ ਨੂੰ ਬਿਨਾਂ ਸ਼ਰਤ ਹਮਾਇਤ ਹੈ ਜੀ ਸਾਡੀ ਤਾਂ, ਮਗਰੋਂ ਮੁੰਡਾ ਮੰਤਰੀ ਵੀ ਬਣਾ ਲਿਆ। ਉਹ ਜਦੋਂ ਉਹ ਕਰਕੇ ਆ ਗਏ ਤੇ ਖੜੇ ਸਟੇਸ਼ਨ ਤੇ ਰਹਿ ਗਏ ਬਹੁਜਨ ਸਮਾਜ ਪਾਰਟੀ ਵਾਲੇ। ਜਦੋਂ ਇਹ ਦੁਬਾਰਾ ਅਕਾਲੀ ਦਲ ਨਾਲ ਰਲੇਵਾਂ ਹੋਇਆ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਗੜ੍ਹੀ ਸਾਹਿਬ ਪਹਿਲਾਂ ਉਧਰੋਂ ਲੈ ਲਿਓ ਕਿ ਤੁਹਾਡੇ ਨਾਲ ਖਰਾ ਉਤਰਨਗੇ ਜਾਂ 96 ਵਾਲੀ ਕਰਨਗੇ। ਹੁਣ ਕਨਸੋਆ ਇਹੀ ਆਉਂਦੀਆਂ ਪਈਆਂ ਨੇ ਕਿ ਸ਼ਾਇਦ ਜੇ ਇਹਨਾਂ ਦਾ ਭਾਜਪਾ ਨਾਲ ਕੋਈ ਸਮਝੌਤਾ ਹੋ ਗਿਆ ਤੇ ਫਿਰ ਬਸਪਾ ਖੜੀ ਸਟੇਸ਼ਨ ਤੇ ਰਹਿ ਜੂਗੀ।
ਜੀ।
ਉਹ ਨਹੀਂ ਕਹਿ ਰਹੇ। ਕੱਲ ਬੀਬੀ ਹਰਸਿਮਰਤ ਕੌਰ ਬਾਦਲ ਨੇ, ਸਾਡਾ ਤਾਂ ਬੜਾ ਸਥਾਈ ਸਮਝੌਤਾ ਹੈ। ਸਮਝੌਤਾ ਤਾਂ ਉਦੋਂ ਵੀ ਸਥਾਈ ਸੀ, ਬਹੁਜਨ ਸਮਾਜ ਪਾਰਟੀ ਥੋੜੀ ਛੱਡ ਕੇ ਗਈ ਸੀ, ਤੁਹਾਡੇ ਪਾਪਾ ਜੀ ਸਹੁਰਾ ਸਾਹਿਬ ਛੱਡ ਕੇ ਗਏ ਸੀ। ਅੱਜ ਮੂੰਹ ਮਹਾਂਦਰਾ ਅਕਾਲੀ ਦਲ ਦਾ ਹੋਰ ਹੁੰਦਾ ਜੇ ਕਿਤੇ ਬਰਨਾਲਾ ਸਾਹਿਬ ਉਦੋਂ ਪ੍ਰਧਾਨ ਮੰਤਰੀ ਬਣ ਜਾਂਦੇ। ਸੌਰੀ ਸਿਆਸਤ, ਪਰਿਵਾਰ ਦੀ ਸਿਆਸਤ ਨੇ ਭਾਰੂ ਰਹੀ, ਪਰ ਜੇ ਬਰਨਾਲਾ ਸਾਹਿਬ ਉਦੋਂ ਪ੍ਰਧਾਨ ਮੰਤਰੀ ਬਣ ਗਏ ਹੁੰਦੇ ਤਾਂ ਜਿਹੜੀਆਂ ਪੰਜਾਬ ਦੀਆਂ ਆਹ ਮੰਗਾਂ ਨੇ, ਪੰਜਾਬੀ ਬੋਲਦੇ ਇਲਾਕੇ ਪਾਣੀਆਂ ਦਾ ਮਸਲਾ, ਇਹ ਹੱਲ ਤਾਂ ਹੋ ਜਾਂਦੇ। ਪਰ ਇੱਥੇ ਦੇਸ਼, ਵਤਨ, ਸੂਬਾ, ਪਿੰਡ, ਜ਼ਿਲ੍ਹਾ ਇਹ ਨਹੀਂ, ਪਰਿਵਾਰ। ਇਸੇ ਕਰਕੇ ਜਿਹੜਾ ਸਿੱਖ ਪੰਥ ਦਾ ਨਾਅਰਾ ਪੰਥ ਵਸੇ ਮੈਂ ਉਜੜਾਂ, ਉਦੋਂ ਬਾਬੇ ਨਾਨਕ ਸਾਹਿਬ ਨੇ ਕਿਹਾ ਸੀ ਤੇਰਾ ਤੇਰਾ ਤੇਰਾ, ਤੇ ਜਦੋਂ ਮੇਰਾ ਮੇਰਾ ਦੀ ਸਿਆਸਤ ਭਾਰੂ ਹੈ ਤੇ ਇਹੀ ਕਾਰਨ ਹੈ ਕਿ ਅੱਜ ਸਾਨੂੰ ਧੱਕੇ ਖਾਣੇ ਪੈ ਰਹੇ ਨੇ। ਅੱਜ ਸਾਨੂੰ ਪ੍ਰਧਾਨ ਮੰਤਰੀ ਦਾ ਟਾਈਮ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਸਾਨੂੰ ਤਾਂ ਕੋਈ ਡੀਸੀ ਨਹੀਂ ਟਾਈਮ ਦਿੰਦਾ। ਆਹ ਹੁਣ ਦੂਜੀ ਵਾਰ ਜਥੇਦਾਰ ਸਾਹਿਬ ਤੋਂ ਟਾਈਮ ਵਧਵਾ ਲਿਆ ਰਾਜੋਆਣਾ ਸਾਹਿਬ ਦੇ ਮਾਮਲੇ 'ਚ। ਮੈਨੂੰ ਲੱਗਦਾ ਨਹੀਂ 22 ਤੱਕ ਤਾਂ ਪ੍ਰਧਾਨ ਸਾਹਿਬ ਹੈਗੇ ਨੇ ਵੀ ਜੀ, ਪ੍ਰਧਾਨ ਮੰਤਰੀ ਸਾਹਿਬ
ਜੀ
ਮੰਦਰ ਦੇ ਉਦਘਾਟਨ ਵਾਲੇ ਮਾਮਲੇ 'ਚ, ਤੇ ਉਦੋਂ ਬਾਅਦ 26 ਜਨਵਰੀ ਆ ਜਾਣੀ ਹੈ। 22 ਤੋਂ ਬਾਅਦ ਟਾਈਮ ਕਿਹੜਾ ਰਹਿ ਗਿਆ? 23, 24, 25 ਤੇ 27 ਤੱਕ ਜਥੇਦਾਰ ਸਾਹਿਬ ਦਾ ਇਹ ਟਾਈਮ ਲੈ ਕੇ ਆਏ ਨੇ ਕਿ ਅਸੀਂ ਟਾਈਮ ਲੈਂਦੇ ਹਾਂ ਜੀ, ਲੈ ਆਉਣ, ਚੰਗੀ ਗੱਲ ਹੋਵੇਗੀ। ਪਰ ਉਹ ਸਥਿਤੀ ਅੱਜ ਇਹਨਾਂ ਦੀ ਨਹੀਂ ਜਿਹੜੀ ਪਹਿਲਾਂ ਹੁੰਦੀ ਸੀ। ਜਸਵੀਰ ਸਿੰਘ ਗੜੀ ਦੇ ਬਿਆਨ ਨੇ ਇੱਕ ਨਵੀਂ ਚਰਚਾ ਛੇੜਤੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ। ਅਰਵਿੰਦ ਕੇਜਰੀਵਾਲ ਨੂੰ ਹੁਣ ਈਡੀ ਦਾ ਚੌਥਾ ਸੰਮਣ ਹੈ ਤੇ 18 ਜਨਵਰੀ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ ਢਿੱਲੋਂ ਸਾਹਿਬ।
ਬਿਲਕੁਲ ਬੁਲਾਇਆ ਗਿਆ ਹੈਗਾ ਅਰਵਿੰਦ ਕੇਜਰੀਵਾਲ ਨੂੰ, ਹੁਣ ਚੌਥਾ ਹੈ। ਪਰ ਮੇਰਾ ਖਿਆਲ ਅਰਵਿੰਦ ਕੇਜਰੀਵਾਲ ਉਹ ਹੇਮੰਤ ਸੋਰੇਨ ਵਾਲਾ ਤਾਂ ਨਹੀਂ ਰਿਕਾਰਡ ਤੋੜਨ ਨੂੰ ਫਿਰਦੇ, ਉਹਨਾਂ ਨੂੰ 7 ਵਾਰੀ ਬੁਲਾਇਆ ਸੀ, ਉਹ ਅਜੇ ਤੱਕ ਵੀ ਨਹੀਂ ਗਏ। ਹੁਣ ਅਰਵਿੰਦ ਕੇਜਰੀਵਾਲ 18 ਫਰਵਰੀ ਨੂੰ ਜਾਂਦੇ ਆ ਨਹੀਂ ਜਾਂਦੇ ਸਮਾਂ ਦੱਸੇਗਾ, ਪਰ ਈਡੀ ਨੇ ਉਹਨਾਂ ਨੂੰ ਚੌਥਾ ਸੰਮਨ ਭੇਜਤਾ।
ਜੀ। ਸੋ ਨਾਲ ਹੀ ਗੱਲ ਕਰਦੇ ਢਿੱਲੋਂ ਸਾਹਿਬ ਐਨਜੀਟੀ ਦੀ। ਐਨਜੀਟੀ ਨੇ ਲੁਧਿਆਣਾ ਨਗਰ ਨਿਗਮ ਨੂੰ ਇੱਕ ਮੋਟਾ ਜੁਰਮਾਨਾ ਲਗਾਇਆ ਜੀ।
ਅਜੇ ਪ੍ਰਦੂਸ਼ਣ ਰੋਕਥਾਮ ਬੋਰਡ ਨੂੰ ਜੁਰਮਾਨਾ ਹੋ ਕੇ ਹਟਿਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ। ਅਜੇ ਇਹ ਗੱਲ ਜਿਹੜੀ ਹੈ ਥੋੜੇ ਦਿਨ ਪਹਿਲਾਂ ਦੀ ਹੈ। ਤਾਜ਼ੇ ਤੌਰ ਦੇ ਉੱਤੇ ਸਿੱਧਵਾਂ ਨਹਿਰ ਜਿਹੜੀ ਬਿਲਕੁਲ ਲੁਧਿਆਣਾ ਸ਼ਹਿਰ ਦੇ ਵਿਚਕਾਰ ਦੀ ਲੰਘਦੀ ਹੈ, ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਅਸੀਂ ਹਰੇਕ ਤਰ੍ਹਾਂ ਦੇ ਸੋਮੇ ਨੂੰ ਵਿਗਾੜਨ ਤੋਂ ਸਿਵਾਏ ਕੋਈ ਕੰਮ ਕੀਤਾ ਹੀ ਨਹੀਂ। 25,000 ਦਾ ਜੁਰਮਾਨਾ ਲਾਇਆ ਕਿਉਂਕਿ ਲੋਕ ਘਰਾਂ ਦਾ ਕੂੜਾ ਕਰਕਟ, ਇੱਥੇ ਦੁਕਾਨਦਾਰਾਂ ਨੂੰ ਦੇਖ ਲਓ, 100 ਰੁਪਇਆ ਨਹੀਂ ਦਿੰਦੇ ਉਹ ਜਿਹੜੇ ਕਰਮਚਾਰੀ ਕੂੜਾ ਚੁੱਕ ਕੇ ਲੈ ਕੇ ਜਾਂਦੇ ਆ। ਸਵੇਰੇ 10 ਵਜੇ ਦੁਕਾਨਾਂ ਖੋਲ੍ਹਣਗੇ, ਸਾਰੇ ਦਾ ਸਾਰਾ ਕੂੜਾ ਸੜਕ ਤੇ, ਭਾਵੇਂ ਦਿਨੇ ਉੱਡ ਉੱਡ ਕੇ ਉਹਨਾਂ ਤੇ ਪੈ ਜੇ।
ਉਹਨਾਂ ਨੂੰ 25,000 ਜੁਰਮਾਨਾ ਲੱਗ ਗਿਆ ਨਗਰ ਨਿਗਮ ਨੂੰ। ਜਨਤਕ ਲੋਕ ਹਿੱਤ ਐਕਸ਼ਨ ਕਮੇਟੀ ਦੇ ਮੈਂਬਰਾਂ ਵੱਲੋਂ ਲਗਾਈ ਗਈ ਰਿਟ ਤੋਂ ਬਾਅਦ ਐਨਜੀਟੀ ਦੇ ਗਿੱਲ ਹੈੱਡ ਰੋਡ ਸਿੱਧਵਾਂ ਨਹਿਰ ਕੋਲ ਲੱਗੇ ਕੂੜੇ ਦੇ ਢੇਰ ਨੂੰ ਚੁਕਵਾਉਣ ਲਈ ਨਾਕਾਮ ਰਹਿਣ 'ਚ ਜੁਰਮਾਨਾ ਲੱਗਿਆ। ਪਬਲਿਕ ਐਕਸ਼ਨ ਕਮੇਟੀ ਦੇ ਮੈਂਬਰ ਕੁਲਦੀਪ ਸਿੰਘ ਖਹਿਰਾ ਤੇ ਕਪਿਲ ਅਰੋੜਾ ਨੇ ਜੀ ਅਪੀਲ ਦੇ ਮਾਮਲੇ ਵਿੱਚ ਆਇਆ ਹੈ। ਉਹਨਾਂ ਨੇ ਨਵੰਬਰ 2022 ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲੇ ਅਪੀਲ ਲਾਈ ਸੀ, ਜਿਹਦੇ ਤੇ ਫੈਸਲਾ ਕੀਤਾ ਗਿਆ। ਦਾਅਵਿਆਂ ਦੇ ਬਾਵਜੂਦ ਸਮੱਸਿਆ ਦਾ ਹੱਲ ਨਹੀਂ ਹੋਇਆ। ਜਦੋਂ ਤੱਕ ਇਹ ਜੁਰਮਾਨੇ ਇਸੇ ਤਰ੍ਹਾਂ ਲੱਗਦੇ ਰਹਿਣਗੇ ਤੇ ਸਿਆਸੀ ਦਖਲਅੰਦਾਜ਼ੀ ਖਤਮ ਨਹੀਂ ਹੁੰਦੀ, ਲੋਕ ਸੁਧਰਨ ਵਾਲੇ ਨਹੀਂ। ਟ੍ਰੈਫਿਕ ਦੇ ਵਿੱਚ 36 ਕਿਸਮ ਦੀਆਂ ਉਲੰਘਣਾਵਾਂ ਕਰਦੇ ਆ। ਇਹੀ ਲੋਕ ਜਦੋਂ ਚੰਡੀਗੜ੍ਹ ਟੱਪ ਜਾਂਦੇ ਆ, ਚੰਡੀਗੜ੍ਹ ਦੇ ਵਿੱਚ ਪਹੁੰਚ ਜਾਂਦੇ ਆ, ਖਰੜ ਟੱਪ ਜਾਣ, ਮੋਹਾਲੀ ਟੱਪ ਜਾਣ, ਜੀਰਕਪੁਰ ਟੱਪ ਜਾਣ, ਤੇ ਬਿਲਕੁਲ ਬੀਬੇ ਬੱਚੇ ਬਣ ਕੇ ਜਾਂਦੇ ਆ, ਕਿਉਂਕਿ ਉੱਥੇ ਬੰਦਾ ਨਹੀਂ ਖੜਾ, ਮਸ਼ੀਨਾਂ ਖੜੀਆਂ ਨੇ ਤੇ ਚਲਾਨ ਘਰੇ ਪਹੁੰਚ ਜਾਣਾ ਜੀ।
ਜੀ। ਸੋਨਾਲੀ ਢਿੱਲੋਂ ਸਾਹਿਬ, ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਮਨਾਇਆ ਜਾਂਦਾ। ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਵੱਲੋਂ ਵੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਤੇ ਕਿਹਾ ਗਿਆ ਕਿ ਜੋ ਸਾਡੀ ਧੀਆਂ ਨੇ ਅੱਜ ਉਹ ਜੱਜ, ਐਸਐਸਪੀ, ਡੀਐਸਪੀ ਤੇ ਡੀਸੀ ਲੱਗੀਆਂ ਹੋਈਆਂ ਨੇ ਜੀ।
ਅੱਜ ਬਹੁਤ ਸਾਰੇ ਥਾਵਾਂ ਦੇ ਉੱਤੇ ਇਹ ਤਿਉਹਾਰ ਮਨਾਏ ਜਾ ਰਹੇ ਨੇ, ਮੰਤਰੀ ਵੀ ਉੱਥੇ ਆ ਰਹੇ ਨੇ, ਹੋਰ ਵੀ ਉੱਥੇ ਆ ਰਹੇ ਨੇ, ਕਈ ਕਿਸਮ ਦੇ ਲੋਕ ਹੈ। ਇੱਕ ਮਾਲਵਾ ਸੱਭਿਆਚਾਰਕ ਮੰਚ ਹੈ ਜਿਹੜਾ ਪਿਛਲੇ 27 ਸਾਲਾਂ ਤੋਂ ਨਵ ਜਨਮੀਆਂ ਧੀਆਂ ਦੀ ਲੋਹੜੀ ਮਨਾਉਂਦਾ ਹੈ। ਅੱਜ ਵੀ ਉਹਨਾਂ ਨੇ ਕੱਲ 125 ਲੜਕੀਆਂ ਦੀ ਲੋਹੜੀ ਮਨਾਈ ਜਿਹੜੀਆਂ ਨਵੀਆਂ ਜਨਮੀਆਂ ਨੇ।
ਜੀ।
ਇਹੋ ਜਿਹੀਆਂ ਸਮਾਜ ਸੇਵੀ ਸੰਸਥਾਵਾਂ ਲੜਕੀਆਂ ਦੀ ਲੋਹੜੀ ਨੂੰ ਉਤਸ਼ਾਹਤ ਕਰਨ ਵਾਸਤੇ ਬਹੁਤ ਕੰਮ ਕਰਦੀਆਂ ਨੇ।
ਜੀ।
ਮੈਂ ਉਹਨਾਂ ਦੇ ਚੇਅਰਮੈਨ ਕ੍ਰਿਸ਼ਨ ਕੁਮਾਰ ਬਾਵਾ, ਸਮੁੱਚੀ ਟੀਮ ਨੂੰ ਵਧਾਈ ਦਿੰਦਾ ਕਿ ਹਰ ਸਾਲ ਉਹ ਇਹ ਉਪਰਾਲਾ ਕਰਦੇ ਨੇ। ਇਸ ਦਿਨ ਤੋਂ ਪਹਿਲਾਂ ਉਹਨਾਂ ਦਾ ਇਹ ਉਪਰਾਲਾ ਬਹੁਤ ਸ਼ਲਾਘਾਯੋਗ ਹੈ ਤੇ ਮੈਂ ਸਮਝਦਾ ਕਿ ਉਹ ਅੱਗੇ ਨੂੰ ਵੀ ਇਹ ਕੰਮ ਜਾਰੀ ਰੱਖਣਗੇ। ਇਸੇ ਕਰਕੇ ਜਿਹੜੀ ਲੜਕੀਆਂ ਦੀ ਲਗਾਤਾਰ ਘਟ ਰਹੀ ਸੀ ਗਿਣਤੀ, ਉਹ ਗਿਣਤੀ ਘੱਟੋ ਘੱਟ ਉਹਦੇ ਵਿੱਚ ਜਿਹੜਾ ਅੰਤਰ ਹੈ ਦੋਨਾਂ ਦਾ, ਮਰਦ ਤੇ ਕੁੜੀ ਦੇ ਵਿੱਚ, ਉਹਦੇ ਨਾਲ ਫਰਕ ਪੈਂਦਾ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।